ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਇੱਕ ਤੁਹਾਡੇ ਲਈ ਫਿਰ ਰੈਮਡੀ ਲੈ ਕੇ ਆਏ ਹਾਂ, ਜਿਹੜੀ ਕਿ ਆਪਣੀ ਸਕਿਨ ਨਾਲ ਰਿਲੇਟਡ ਆ ਤੇ ਸਕਿਨ ਆ ਜਿਹੜੀ ਲੂਜ਼ ਹੋ ਜਾਂਦੀ, ਜਿੰਨਾ ਭੈਣਾਂ ਦੀ ਬਹੁਤ ਜ਼ਿਆਦਾ ਸਕਿਨ ਲੂਜ਼ ਹੋ ਜਾਂਦੀ ਹੈ, ਇੱਥੋਂ ਮਤਲਬ ਢਿਲਕ ਜਾਂਦੀ ਹੈ 30 ਤੇ ਆ ਕੇ ਆਪਣੀ ਸਕਿਨ ਆ ਜਿਹੜੀ ਕਈਆਂ ਦੀ ਤਾਂ ਜੇ ਤਾਂ ਆਪਾਂ ਧਿਆਨ ਰੱਖਦੇ ਹਾਂ ਤਾਂ ਠੀਕ ਰਹਿੰਦੀ, ਨਹੀਂ ਤਾਂ ਇੱਥੋਂ ਜ਼ਿਆਦਾ ਬਹੁਤ ਜ਼ਿਆਦਾ ਐਂ ਕਰਕੇ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਆ। ਤੇ ਇੱਕ ਜਿਹੜੇ ਓਪਨ ਪ੍ਰੋਸ ਹੁੰਦੇ, ਇਹਦਾ ਛੋਟਾ ਜਿਹਾ ਆਪਾਂ ਇੱਕ ਛੋਟੀ ਜਿਹੀ ਰੈਮਡੀ ਆ, ਬਹੁਤ ਹੀ ਸਸਤੇ ਜਿਹੇ ਤਰੀਕੇ ਦੀ ਹੈਗੀ ਆ ਤੇ ਕੋਈ ਜ਼ਿਆਦਾ ਚੀਜ਼ਾਂ ਲਿਆਉਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ, ਤੇ ਜਿਹੜਾ ਉਹਦਾ ਰਿਜ਼ਲਟ ਆ ਉਹ ਬਹੁਤ ਵਧੀਆ, ਠੀਕ ਆ। ਆਪਾਂ ਆਪਣੇ ਤੇ ਅਪਲਾਈ ਕਰਕੇ ਆਪਣਾ ਐਕਸਪੀਰੀਅੰਸ ਹੀ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਹਾਂ, ਆਪਾਂ ਉਹ ਚੀਜ਼ ਨੂੰ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਅੱਜ। ਤੇ ਇਹਦੇ ਲਈ ਆਪਾਂ ਨੂੰ ਬਸ ਸਿਰਫ ਦੋ ਚੀਜ਼ਾਂ ਹੀ ਚਾਹੀਦੀਆਂ, ਜ਼ਿਆਦਾ ਕੁਛ ਵੀ ਨਹੀਂ ਚਾਹੀਦਾ, ਠੀਕ ਆ। ਇੱਕ ਤਾਂ ਚਾਹੀਦੀ ਆਪਾਂ ਨੂੰ ਆਹ ਵਾਲੀ Multani mitti, ਜਿਹੜੀ ਕਿ ਤੁਸੀਂ ਆਪਣੀਆਂ ਅੱਗੇ ਵੀ ਵੀਡੀਓ ਦੇ ਵਿੱਚ ਦੇਖਦੇ ਆ। ਆਪਣੇ ਕੋਲ ਇਹ ਵਾਲੀ Multani mitti, ਇਹਦੇ ਵਿੱਚੋਂ ਆਹ ਵਾਲਾ ਪੈਕ ਆ ਜਿਹੜਾ ਨਿਕਲਿਆ ਹੋਇਆ, ਆਹ ਦੇਖੋ ਐਵੇਂ ਦੀ ਇਹ ਨਿਕਲਦੀ ਆ। ਇਹ ਗਣਪਤੀ ਦੀ ਆ ਹਰਬਲ, ਠੀਕ ਆ। ਦੇਖ ਲਓ, ਆਪਾਂ ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ ਆ। ਇਹ ਸਾਰਾ 30 ਕੁ ਰੁਪਏ ਦੀ ਪੈਕਿੰਗ ਆਉਂਦੀ ਆ। ਆਹ ਇੰਨਾ ਵੱਡੀ, ਇੰਨੀ ਜ਼ਿਆਦਾ ਹੁੰਦੀ ਹੈ ਇਹਦੇ 'ਚ, ਯਾਨੀ ਕਿ ਕਿੰਨਾ ਟਾਈਮ ਹੀ ਤੁਹਾਡੇ ਕੋਲੋਂ ਮੁੱਕਦੀ ਨਹੀਂ, ਠੀਕ ਆ। ਦੂਸਰੇ ਨੰਬਰ ਤੇ ਚਾਹੀਦਾ ਆਪਾਂ ਨੂੰ ਗੁਲਾਬ ਜਲ। ਹੋਰ ਕੋਈ ਚੀਜ਼ ਨਹੀਂ ਚਾਹੀਦੀ ਆਪਾਂ ਨੂੰ, ਸਿਰਫ ਦੋ ਚੀਜ਼ਾਂ ਚਾਹੀਦੀਆਂ, ਇੱਕ ਗੁਲਾਬ ਜਲ ਤੇ ਇੱਕ ਹੈਗੀ ਆ Multani mitti, ਜਿਹਦੇ ਨਾਲ ਕੀ ਆ ਆਪਣੀ ਸਕਿਨ ਆ ਜਿਹੜੀ ਬਹੁਤ ਜ਼ਿਆਦਾ ਟਾਈਟ ਵੀ ਹੋ ਜੂਗੀ ਤੇ ਜਿਹੜਾ ਸਕਿਨ ਆ ਬ੍ਰਾਈਟ ਵੀ ਹੋਊਗੀ। ਤੇ ਦੂਸਰੇ ਨੰਬਰ ਤੇ ਜਿਹੜੇ ਆਪਣੇ ਇੱਥੇ ਓਪਨ ਪ੍ਰੋਸ ਹੋ ਜਾਂਦੀ ਆ, ਉਹ ਸ਼ਰਿੰਕ ਹੋਣੇ ਸ਼ੁਰੂ ਹੋ ਜਾਂਦੇ। ਜੇਕਰ ਤੁਸੀਂ ਇਹ ਵਾਲਾ ਪੈਕ, ਆਪਾਂ ਇਹ ਪੈਕ ਦੱਸਾਂਗੇ ਤੁਹਾਨੂੰ, ਇਹ ਵਾਲਾ ਪੈਕ ਆ ਜਿਹੜਾ ਕਿ ਹਫਤੇ 'ਚ 3 ਵਾਰੀ ਲਾਉਣਾ ਹੋਊਗਾ ਤੁਸੀਂ, ਇੱਕ ਦਿਨ ਛੱਡ ਕੇ, ਠੀਕ ਆ। ਡੇਲੀ ਨਹੀਂ ਲਾਉਣਾ, ਇੱਕ ਦਿਨ ਛੱਡ ਕੇ ਤੁਸੀਂ ਇਹ ਪੈਕ ਨੂੰ ਲਾਉਣਾ ਯੂਜ਼ ਕਰ ਦੋਗੇ। ਜਦੋਂ ਸ਼ੁਰੂ ਕਰੋਗੇ ਤਾਂ ਤੁਸੀਂ 1 ਮਹੀਨੇ ਦੇ ਵਿੱਚ ਰਿਜ਼ਲਟ ਆ ਜਿਹੜਾ ਤੁਹਾਨੂੰ ਤੁਹਾਡੇ ਫੇਸ ਤੇ ਤੁਹਾਨੂੰ ਦਿਖੂਗਾ, ਤੁਹਾਨੂੰ ਲੋਕ ਦੱਸਣਗੇ ਵੀ ਤੁਹਾਡੇ ਫੇਸ ਦਾ ਰਿਜ਼ਲਟ ਆ ਜਿਹੜਾ, ਠੀਕ ਆ, ਤੁਹਾਨੂੰ ਨਾ ਪਤਾ ਲੱਗੇ। ਦੇਖੋ ਤੁਸੀਂ, ਹਾਂਜੀ, ਤੇ ਆਪਾਂ ਆ ਜਿਹੜੀ ਕਿ ਥੋੜੀ ਜਿਹੀ Multani mitti ਲੈ ਲੈਣੀ ਆ, ਇੰਨੀ ਕੁ, ਠੀਕ ਆ। ਇਹਦੀ ਤੁਸੀਂ ਕਹੋਗੇ ਵੀ ਕਿੰਨੀ ਕੁਆਂਟੀਟੀ ਲੈਣੀ ਆ, ਇਹ ਆਪਾਂ ਆਪਣੇ ਪੈਕ ਦੇ ਹਿਸਾਬ ਨਾਲ ਲੈਣੀ ਆ, ਜਿੰਨੀ ਕੁ ਆਪਾਂ ਲਗਾਉਣਾ, ਠੀਕ ਆ। ਜਿਵੇਂ ਦਾ ਇਹ ਨਾ ਹੋਵੇ ਤੁਸੀਂ ਕਹੋ ਵੀ ਇੱਕ ਚਮਚ ਕੁ ਬਹੁਤ ਆ ਬਸ। ਇਹਨੂੰ ਆਪਾਂ ਕੀ ਕਰਨਾ, ਗੁਲਾਬ ਜਲ ਪਾਉਣਾ ਇਹਦੇ ਵਿੱਚ, ਠੀਕ ਹੈ। ਇਹ ਆਪਣੇ ਕੋਲੇ ਸਪਰੇਅ ਵਾਲਾ ਵੀ ਹੈਗਾ, ਇਹ ਆਪਾਂ ਖੋਲ ਕੇ ਪਾਵਾਂਗੇ। ਇਸ ਕਰਕੇ ਤੁਸੀਂ ਕੋਈ ਵੀ ਗੁਲਾਬ ਜਲ ਲੈ ਸਕਦੇ ਹੋ, ਠੀਕ ਆ, ਕਿਸੇ ਵੀ ਕੰਪਨੀ ਦਾ, ਪਰ ਲਿਓ ਵਧੀਆ ਵਾਲਾ। ਆਪਣੇ ਕੋਲੇ ਹਰਬਲ ਦਾ ਵਾਲਾ ਲਿਖੋ, ਆਪਣਾ ਥੋੜਾ ਜਿਹਾ ਰਹਿ ਗਿਆ। ਵੇਖੋ, ਮੈਂ ਬਹੁਤ ਜ਼ਿਆਦਾ ਯੂਜ਼ ਕਰਦੀ ਹਾਂ ਆਪਦੀ ਸਕਿਨ ਤੇ। ਇਹਦੇ ਨਾਲ ਆਪਾਂ ਇਹਦਾ ਇੱਕ ਪਤਲਾ ਜਿਹਾ ਘੋਲ ਤਿਆਰ ਕਰ ਲੈਣਾ, ਨਾ ਤਾਂ ਜ਼ਿਆਦਾ ਉਹ ਮਤਲਬ ਸੰਘਣਾ ਹੋਵੇ, ਨਾ ਜ਼ਿਆਦਾ ਪਤਲਾ ਹੋਵੇ, ਠੀਕ ਆ। ਲਓ ਜੀ, ਆਹ ਦੇਖੋ, ਤੇ ਸਕਿਨ ਤੇ ਰਿਜ਼ਲਟ ਆ ਜਿਹੜਾ ਕਮਾਲ ਦਾ ਮਿਲੂਗਾ ਤੁਹਾਨੂੰ। ਤੇ ਤੁਸੀਂ ਜੇਕਰ ਤੁਹਾਨੂੰ ਇਹ Multani mitti ਨਹੀਂ ਮਿਲਦੀ, ਤੁਸੀਂ ਇਹ ਮਤਲਬ ਜਿਵੇਂ ਆਪਣੇ ਆਮ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਗਾਚਨੀ ਮਿੱਟੀ ਜਿਹੜੀ ਗਾਚਨੀ ਹੁੰਦੀ ਆ ਉਹ ਮਿਲ ਜਾਂਦੀ ਆ, ਤੁਸੀਂ ਉਹ ਵੀ ਪੀਸ ਕੇ ਘਰੇ ਉਹ ਵੀ ਬਣਾ ਸਕਦੇ ਹੋ, ਪਾਊਡਰ ਫਾਰਮ 'ਚ ਵੀ ਲੈ ਸਕਦੇ ਹੋ। ਇਹ ਆਨਲਾਈਨ ਵੀ ਮਿਲਦੀ ਆ ਤੇ ਆਮ ਦੁਕਾਨਾਂ ਤੋਂ ਮਿਲ ਹੀ ਜਾਂਦੀ ਆ, ਠੀਕ ਆ। ਲਓ ਜੀ, ਐਵੇਂ ਦਾ ਆਪਾਂ ਇੱਕ ਪੈਕ ਆ ਜਿਹੜਾ ਤਿਆਰ ਕਰ ਲਿਆ। ਦੇਖੋ, ਹੁਣ ਆਪਾਂ ਇਹ ਆਪਣੇ ਫੇਸ ਤੇ ਲਗਾਉਣਾ, ਠੀਕ ਆ। ਫੇਸ ਤੇ ਤੁਸੀਂ ਬਰੱਸ਼ ਨਾਲ ਵੀ ਲਗਾ ਸਕਦੇ ਆ, ਆਪਦੇ ਮਤਲਬ ਹੱਥ ਨਾਲ, ਉਂਗਲ ਨਾਲ ਵੀ ਲਗਾ ਸਕਦੇ ਹੋ, ਠੀਕ ਆ। ਜਿਵੇਂ ਤੁਹਾਨੂੰ ਸੂਟ ਲੱਗੇ ਉਵੇਂ ਲਾਉਣਾ ਤੇ ਲਗਾ ਕੇ ਤੁਸੀਂ 15 ਤੋਂ 20 ਮਿੰਟ ਇਹਨੂੰ ਸੁੱਕਣ ਦੀ ਵੇਟ ਕਰਨੀ ਆ। ਲਓ ਜੀ, ਆਪਾਂ ਲਗਾਉਣੇ ਆ ਹੁਣ। ਦੇਖੋ, ਐਵੇਂ ਲਗਾਉਣਾ ਤੁਸੀਂ। ਤੁਸੀਂ ਐਵੇਂ ਪਤਲਾ ਪਤਲਾ ਲੇਪ ਲਗਾ ਲੈਣਾ ਇਹਦਾ, ਠੀਕ ਆ। ਫੇਸ ਆ ਜਿਹੜਾ ਚੰਗੀ ਤਰ੍ਹਾਂ ਪਹਿਲਾਂ ਆਪਾਂ ਵਾਸ਼ ਕਰ ਲੈਣਾ, ਠੀਕ ਆ। ਆਪਣਾ ਫੇਸ ਆ ਜਿਹੜਾ ਵਾਸ਼ ਕੀਤਾ ਹੋਇਆ ਸੀਗਾ, ਤੁਸੀਂ ਚੰਗੀ ਤਰ੍ਹਾਂ ਪਹਿਲਾਂ ਵਾਸ਼ ਕਰ ਲੈਣਾ ਫੇਸ ਤੇ ਫਿਰ ਇਹ ਵਾਲੀ ਚੀਜ਼ ਆ ਜਿਹੜੀ ਅਪਲਾਈ ਕਰਨੀ ਆ। ਇਹ ਜ਼ਿਆਦਾ ਮੋਟਾ ਨਹੀਂ ਲਗਾਉਣਾ, ਬਸ ਤੁਸੀਂ ਪਤਲਾ ਲਗਾਉਣਾ। ਇਹ ਧਿਆਨ ਰੱਖਣਾ ਵੀ ਇਹ ਮੋਟਾ ਮੋਟੀ ਲੇਅਰ ਨਹੀਂ ਲਗਾਉਣੀ ਹੈਗੀ ਇਹਦੀ। ਤੁਸੀਂ ਬਰੱਸ਼ ਵਗੈਰਾ ਨਾਲ ਵੀ ਲਗਾ ਸਕਦੇ ਹੋ। ਇਹਦੇ ਨਾਲ ਸਕਿਨ ਆ ਜਿਹੜੀ ਬ੍ਰਾਈਟ ਤਾਂ ਹੋਊ ਹੋਊ ਤੇ ਓਪਨ ਪ੍ਰੋਸ ਆ ਜਿਹੜੇ ਉਹ ਸ਼ਰਿੰਕ ਹੋਣੇ ਸ਼ੁਰੂ ਹੋ ਜਾਣਗੇ। ਜਦੋਂ ਤੁਸੀਂ ਲਗਾਤਾਰ ਇਹਨੂੰ ਯੂਜ਼ ਕਰਨਾ ਸ਼ੁਰੂ ਕਰ ਦਿੱਤਾ, ਤੁਹਾਨੂੰ ਜਿਹੜਾ ਫਰਕ ਆ ਮਿਲੂਗਾ। ਲਓ ਜੀ, ਆਪਾਂ ਜਿਹੜਾ ਇਹ ਲਗਾ ਲਿਆ ਪੈਕ, ਦੇਖੋ ਤੁਸੀਂ। ਲਓ ਜੀ, ਦੇਖੋ ਹੁਣ ਤੁਸੀਂ, ਆਪਾਂ ਸਾਰੇ ਪੈਕ ਆ ਜਿਹੜਾ ਲਗਾ ਲਿਆ ਹੈਗਾ ਤੇ ਹੁਣ ਆਪਾਂ ਇਹਨੂੰ 15 ਮਿੰਟ ਤੱਕ ਸੁੱਕਣ ਤੇ ਇਹਦੀ ਵੇਟ ਕਰਾਂਗੇ ਤੇ ਫਿਰ ਆਪਾਂ ਤੁਹਾਨੂੰ ਫੇਸ ਆ ਜਿਹੜਾ ਵਾਸ਼ ਕਰਕੇ ਦਿਖਾਵਾਂਗੇ ਕਿੰਨਾ ਜ਼ਿਆਦਾ ਇਹਦਾ ਮਤਲਬ ਨਾਲ ਦੀ ਨਾਲ ਰਿਜ਼ਲਟ ਆ ਜਿਹੜਾ ਮਿਲਣਾ ਸ਼ੁਰੂ ਹੋ ਜਾਂਦਾ ਤੁਹਾਨੂੰ, ਠੀਕ ਆ।
ਜਦੋਂ ਆਪਾਂ ਪੈਕ ਲਗਾ ਲਿਆ, ਉਦੋਂ ਆਪਾਂ ਬੋਲਣਾ ਨਹੀਂ ਹੈਗਾ। ਦੇਖ ਲਓ, ਆਪਣਾ ਪੈਕ ਆ ਜਿਹੜਾ ਸੁੱਕਣਾ ਸ਼ੁਰੂ ਹੋ ਗਿਆ ਥੋੜ੍ਹਾ ਥੋੜ੍ਹਾ, ਆਪਣੀ ਸਕਿਨ ਆ ਜਿਹੜੀ ਇੱਥੋਂ ਟਾਈਟ ਹੋ ਗਈ ਆ ਹੁਣ ਪੂਰਾ ਤਰ੍ਹਾਂ। ਇਸ ਕਰਕੇ ਆਪਾਂ ਬੋਲਣਾ ਨਹੀਂ ਹੁੰਦਾ, ਠੀਕ ਆ? ਉਨੀ ਦੇਰ ਤੁਸੀਂ ਬਿਲਕੁਲ ਚੁੱਪ ਰਹਿਣਾ, ਸ਼ਾਂਤੀ 'ਚ ਰਹਿ ਕੇ, ਤੇ ਜਦੋਂ ਸੁੱਕ ਕੇ ਧੋ ਕੇ ਉਸ ਤੋਂ ਬਾਅਦ ਤੁਸੀਂ ਬੋਲਣਾ, ਠੀਕ ਆ? ਤੇ ਇਹ ਜ਼ਰੂਰੀ ਆ, ਖਾਸ ਕਰਕੇ ਇਹ ਚੀਜ਼ ਨੂੰ ਤੁਸੀਂ ਮਤਲਬ ਅਪਣਾਉਣਾ ਹੀ ਅਪਣਾਉਣਾ ਵੀ ਤੁਸੀਂ ਬੋਲਣਾ ਬਿਲਕੁਲ ਵੀ ਨਹੀਂ ਹੈਗਾ। ਤੁਸੀਂ ਉਦੋਂ ਹੀ ਲਗਾਓ ਜਦੋਂ ਤੁਸੀਂ ਨਹੀਂ ਬੋਲਣਾ ਹੈਗਾ, ਠੀਕ ਆ? ਤਾਂ ਆ ਦੇਖੋ, ਹੁਣ ਆਪਣਾ ਪੈਕ ਜਿਹੜਾ ਸੁੱਕਣਾ ਸ਼ੁਰੂ ਹੋ ਗਿਆ। ਜਦੋਂ ਚੰਗੀ ਤਰ੍ਹਾਂ ਸੁੱਕ ਗਿਆ, ਆਪਾਂ ਫੇਸ ਆ ਜਿਹੜਾ ਵਾਸ਼ ਕਰਕੇ ਫਿਰ ਤੁਹਾਨੂੰ ਦਿਖਾਉਣੇ ਆ ਵੀ ਆਪਣਾ ਫੇਸ ਆ ਜਿਹੜਾ ਕਿੰਨਾ ਗਲੋ ਕਰਦਾ, ਕਿੰਨਾ ਸ਼ਾਈਨ ਕਰਦਾ। ਹਾਂਜੀ, ਦੇਖੋ ਹੁਣ ਆਪਾਂ ਫੇਸ ਆ ਜਿਹੜਾ ਧੋਇਆ, ਇਹ ਦੇਖੋ ਕਿੰਨਾ ਸੌਫਟ ਹੋ ਗਿਆ। ਫਰਕ ਆ ਜਿਹੜਾ ਤੁਹਾਨੂੰ ਦਿਖ ਹੀ ਰਿਹਾ ਹੋਊਗਾ, ਠੀਕ ਆ? ਆਪਾਂ ਤੁਹਾਡੇ ਨਾਲ ਉਹ ਵੀਡੀਓ ਵੀ ਸ਼ੇਅਰ ਕੀਤੀ ਹੈ ਜਦੋਂ ਆਪਾਂ ਸੁਕਾ ਕੇ ਚੰਗੀ ਤਰ੍ਹਾਂ, ਕਿਉਂਕਿ ਆਪਾਂ ਬੋਲਦੇ ਨਹੀਂ ਸੀ ਇਸ ਕਰਕੇ ਉਸ ਚੀਜ਼ ਨੂੰ। ਤੇ ਕਿਉਂਕਿ ਨਾ ਉਹ ਮਤਲਬ ਜੇ ਆਪਾਂ ਸੁੱਕਣ ਦੇ ਜਦੋਂ ਆਪਣਾ ਥੋੜ੍ਹਾ ਜਿਹਾ ਸੁੱਕ ਜੇ ਉਹ, ਉਦੋਂ ਬੋਲਣਾ ਕਿਤੇ ਵੀ ਨਹੀਂ, ਤੁਸੀਂ ਕਦੇ ਵੀ ਨਹੀਂ ਬੋਲਣਾ, ਕਿਉਂਕਿ ਨਾ ਉਹਦੇ ਨਾਲ ਆਪਣੇ ਇੱਥੇ ਨਾ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਰਿੰਕਲਸ ਮਤਲਬ ਕਿ ਫਾਈਨ ਲਾਈਨਸ ਜਿਹੀਆਂ ਬਣ ਜਾਂਦੀਆਂ। ਕੋਈ ਵੀ ਪੈਕ ਲਗਾਇਆ ਹੋਵੇ ਉਦੋਂ ਤੁਸੀਂ ਨਹੀਂ ਬੋਲਣਾ ਜਦੋਂ ਉਹ ਸੁੱਕਣਾ ਸ਼ੁਰੂ ਕਰਦੀ ਆਪਦਾ, ਠੀਕ ਆ? ਕਿਉਂਕਿ ਉਦੋਂ ਉਹ ਆਪਣਾ ਜਿਹੜਾ ਆਪਣੀ ਸਕਿਨ ਆ ਜਿਹੜੀ ਉਹਦੇ ਨਾਲ ਟਾਈਟ ਹੋ ਜਾਂਦੀ ਆ। ਤੇ ਇਹੀ ਚੀਜ਼ ਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਜਦੋਂ ਚੰਗੀ ਤਰ੍ਹਾਂ ਫੇਸ ਵਾਸ਼ ਕਰ ਲਿਆ ਆਪਾਂ ਤੇ ਇਹਨੂੰ ਸੋਕ ਕਰ ਲਿਆ ਚੰਗੀ ਤਰ੍ਹਾਂ ਟਾਵਲ ਨਾਲ, ਦੇਖੋ, ਤੇ ਫਿਰ ਤੁਸੀਂ ਕੀ ਕਰਨਾ, ਇਹੀ ਗੁਲਾਬ ਜਲ ਜਿਹੜਾ ਆਪਾਂ ਵਿੱਚ ਪਾਇਆ ਸੀ, ਇਹ ਸਪਰੇਅ ਵਾਲਾ ਤੁਸੀਂ ਜੇ ਤੁਹਾਡੇ ਕੋਲ ਹੈਗਾ ਤਾਂ ਤੁਸੀਂ ਯੂਜ਼ ਕਰ ਸਕਦੇ ਹੋ, ਜੇ ਨਹੀਂ ਹੈਗਾ ਤਾਂ ਚਲੋ ਫਿਰ ਤਾਂ ਕੋਈ ਗੱਲ ਨਹੀਂ, ਪਰ ਜੇ ਤੁਸੀਂ ਇਹਨੂੰ ਯੂਜ਼ ਕਰੋਗੇ ਇਹਦਾ ਰਿਜ਼ਲਟ ਆ ਜਿਹੜਾ ਬਹੁਤ ਵਧੀਆ ਹੋਊਗਾ। ਐਵੇਂ ਕਰਕੇ ਮੈਂ ਤਾਂ ਕੋਈ ਵੀ ਪੈਕ ਲਗਾਉਣ ਤੋਂ ਬਾਅਦ, ਕਿਉਂਕਿ ਆਪਣੀ ਸਕਿਨ ਆ ਜਿਹੜੀ ਥੋੜ੍ਹਾ ਜਿਹਾ ਉਹ ਮਤਲਬ ਹਾਰਡ ਹਾਰਡ ਹੋ ਜਾਂਦਾ ਨਾ, ਤਾਂ ਐਵੇਂ ਇਹਦੀ ਸਪਰੇਅ ਕਰ ਲੈਣੀ ਹੈ, ਠੀਕ ਆ? ਸਪਰੇਅ ਕਰਨ ਤੋਂ ਬਾਅਦ ਇਹਨੂੰ ਮਤਲਬ ਪੂੰਝਣਾ ਵਗੈਰਾ ਕਾਸੇ ਨਾਲ ਨਹੀਂ, ਆਪਣੇ ਆਪ ਹੀ ਆਪਣੀ ਸਕਿਨ ਦੇ ਵਿੱਚ ਆ ਜਿਹੜਾ ਆਪਣੇ ਆਪ ਹੀ ਅਬਜ਼ਰਵ ਹੋ ਜਾਊਗਾ, ਚੰਗੀ ਤਰ੍ਹਾਂ ਇਹ ਸੋਖ ਲੂਗੀ ਆਪਣੀ ਸਕਿਨ ਆ ਜਿਹੜੀ, ਠੀਕ ਆ? ਤੇ ਰਿਜ਼ਲਟ ਆ ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਮਿਲੂਗਾ ਇਸ ਚੀਜ਼ ਦਾ, ਤਾਂ ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ। ਰੈਮਡੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਓਕੇ, ਬਾਏ ਜੀ।